Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਇਹਨਾਂ ਦੇ ਮੂੰਹ ਦੇ ਉੱਤੇ ਜਨਤਾ ਨੇ ਵੋਟਾਂ ਰਾਹੀਂ ਐਡੀ ਵੱਡੀ ਚਪੇੜ ਮਾਰੀ Anil Joshi ਦੇ ਕਿ ਜ਼ਿੰਦਗੀ ਦੇ ਵਿੱਚ ਹੁਣ ਜੇ ਚੰਗਾ ਹੋਊਗਾ ਤੇ ਇੱਥੇ ਨਾ ਵੜੂਗਾ।
Taran Taran ਚ ਆਏ ਮਿਊਨਿਸਪਲ ਚੋਣਾਂ ਦੇ ਨਤੀਜਿਆਂ ਨੇ Anil Joshi ਦੇ ਚਪੇੜ ਮਾਰੀ। ਜਿੱਤ ਦੀ ਖੁਮਾਰੀ 'ਚ ਅਕਾਲੀ ਨੇਤਾਵਾਂ ਦੇ ਬੀਜੇਪੀ ਖਿਲਾਫ ਸੁਰ ਹੋਰ ਤੇਜ਼ ਹੋ ਗਏ ਨੇ। ਇਹ ਜਸ਼ਨ ਸਿਰਫ ਅਕਾਲੀ ਦਲ ਦਾ ਹੈ, ਕਿਉਂਕਿ Taran Taran 'ਚ ਸੋਲਾਂ ਵਾਰਡਾਂ ਤੇ ਅਕਾਲੀ ਉਮੀਦਵਾਰਾਂ ਨੇ ਜਿੱਤ ਦਾ ਝੰਡਾ ਫਹਿਰਾਇਆ, ਸੱਤ ਤੇ ਬੀਜੇਪੀ ਨੇ। ਹਾਲਾਂਕਿ Anil Joshi ਦੇ ਭਰਾ ਰਾਜਾ ਜੋਸ਼ੀ ਨੇ ਤਾਂ ਜਿੱਤ ਹਾਸਲ ਕੀਤੀ, ਪਰ ਅਕਾਲੀ ਦਲ ਦੇ ਤਾਂ ਹੌਸਲੇ ਬੁਲੰਦ ਨੇ। Taran Taran 'ਚ ਤਾਂ ਪਹਿਲਾਂ ਹੀ ਅਕਾਲੀ ਬੀਜੇਪੀ ਗੱਠਜੋੜ ਦੀਆਂ ਗੰਢਾਂ ਖੁੱਲ ਗਈਆਂ ਤੇ ਅਜੇ ਵੀ ਮੰਜ਼ਰ ਉਹੀ।
ਰਾਜੇ ਜਿੱਤ ਜੋਸ਼ੀ ਜਿੱਤ ਸੱਚਾਈ ਦੀ ਜਿੱਤ ਹੈ, ਬੁਰਾਈ ਦੀ ਹਾਰ ਆ। ਔਰ ਦੁਸ਼ਹਿਰਾ ਹੀ ਨਾ ਜਿੱਤਣਾ, ਦੁਸ਼ਹਿਰੇ ਨੂੰ ਜਿਹੜੀ ਚੀਜ਼ ਦੁਸ਼ਹਿਰੇ ਨੂੰ ਆਪਾਂ ਮੈਸੇਜ ਦਿੰਨੇ ਆ, ਅੱਛਾਈ ਦੀ ਬੁਰਾਈ ਤੇ ਜਿੱਤ, ਇਹ ਡੈਮੋਕ੍ਰੇਸੀ ਦੀ ਵੀ ਜਿੱਤ ਆ ਤੇ ਬੁਰਾਈ ਤੇ ਅੱਛਾਈ ਦੀ ਵੀ ਜਿੱਤ ਆ। ਸਮਝ ਲੈਣਾ ਚਾਹੀਦਾ ਸਭ ਨੂੰ, ਉਹਨਾਂ ਨੁਮਾਇੰਦਿਆਂ ਨੂੰ ਜਿਹੜੇ ਜ਼ਬਰ ਦੇ ਨਾਲ, ਜ਼ੁਲਮ ਦੇ ਨਾਲ, ਪਰਚਿਆਂ ਦੇ ਨਾਲ ਲੋਕਾਂ ਨੂੰ ਗਿੱਚੀ ਚ ਅੰਗੂਠ ਦੇ ਕੇ ਗਿੱਚੀ ਦੀ ਅੰਗੂਠ ਦੇ ਕੇ ਆਪਣੇ ਨਾਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੱਤ ਥੱਲੇ ਲੰਘਾ ਕੇ ਵੋਟ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਕਦੀ ਇਹ ਸਫਲਤਾ ਨਹੀਂ ਮਿਲੂਗੀ।
ਬੜੀ ਹੁੰਜਾ ਫਿਰ ਜਿੱਤ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਹੋਈ ਆ। ਇੱਥੋਂ ਤੱਕ ਕਿ ਬੀਜੇਪੀ ਨੇ ਕਾਂਗਰਸ ਦੇ ਨਾਲ ਰਲ ਕੇ, ਪੀਪੀ ਪਾਰਟੀ ਪੀਪੀਪੀ ਪਾਰਟੀ ਦੇ ਨਾਲ ਰਲ ਕੇ, ਇੱਥੋਂ ਤੱਕ ਕਿ ਕਈ ਸਾਡੇ ਅਕਾਲੀ ਸੀਨੀਅਰ ਆਗੂ ਵੀ ਉਹਨਾਂ ਨਾਲ ਨਾਲ ਰਲੇ ਸੀਗੇ, ਉਹਦੇ ਬਾਵਜੂਦ ਵੀ ਇਹਨਾਂ ਦੇ ਮੂੰਹ ਦੇ ਉੱਤੇ ਜਨਤਾ ਨੇ ਵੋਟਾਂ ਰਾਹੀਂ ਐਡੀ ਵੱਡੀ ਚਪੇੜ ਮਾਰੀ Anil Joshi ਦੇ ਕਿ ਜ਼ਿੰਦਗੀ ਦੇ ਵਿੱਚ ਹੁਣ ਜੇ ਚੰਗਾ ਹੋਊਗਾ ਤੇ ਇੱਥੇ ਨਾ ਵੜੂਗਾ। ਸੋਲਾਂ ਸੀਟਾਂ ਨੇ ਤਈਆਂ ਚੋਂ ਫੁੱਲ ਮੈਜੋਰਟੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤਿਆ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.